Canada ਦੇ 5 provinces ਵਿੱਚ ਅਕਤੂਬਰ ਵਿੱਚ ਮਿਨੀਮਮ ਵੇਜਸ ਵਿੱਚ ਵਾਧਾ ਹੋ ਰਿਹਾ ਹੈ। ਇਹਨਾਂ 'ਚ Ontario, Manitoba, Prince Edward Island, Saskatchewan ਤੇ ਨੋਵਾ ਸਕੋਸ਼ੀਆ ਸ਼ਾਮਲ ਹਨ। Ontario 'ਚ 1 ਅਕਤੂਬਰ ਤੋਂ ਵੇਜਸ ਵੱਧ ਕੇ $17.60 ਪ੍ਰਤੀ ਘੰਟਾ ਹੋ ਜਾਣਗੇ, ਜੋ ਮੌਜੂਦਾ ਸਮੇਂ $17.20 ਨੇ। ਸੂਬਾਈ ਸਰਕਾਰ ਦਾ ਕਹਿਣਾ ਹੈ ਕਿ ਜੇਕਰ ਹਫ਼ਤੇ ਵਿੱਚ 40 ਘੰਟੇ ਕੰਮ ਕੀਤਾ ਜਾਂਦਾ ਤਾਂ ਇਹ ਸਾਲਾਨਾ ਤਨਖਾਹ 'ਚ $835 ਦਾ ਵਾਧਾ ਹੋਵੇਗਾ। ਬ੍ਰਿਟਿਸ਼ ਕੋਲੰਬੀਆ, ਯੂਕੌਨ ਅਤੇ ਨੂਨਾਵਟ ਤੋਂ ਬਾਅਦ Ontario ਹਾਈਐਸਟ ਵੇਜਸ ਵਾਲਾ ਚੌਥਾ ਸੂਬਾ ਹੋਵੇਗਾ। Prince Edward Island minimum wages $16 ਤੋਂ ਵਧਾ ਕੇ $16.50 ਕਰ ਰਿਹਾ ਹੈ। ਇਸੇ ਤਰ੍ਹਾਂ ਸਸਕੈਚੁਅਨ ਦੀ ਘੱਟੋ-ਘੱਟ ਵੇਜਸ ਵੱਧ ਕੇ $15.35 ਪ੍ਰਤੀ ਘੰਟਾ ਹੋ ਜਾਵੇਗੀ, ਜਦਕਿ ਮੈਨੀਟੋਬਾ ਦੇ ਵਿੱਚ ਇਹ $16 ਪ੍ਰਤੀ ਘੰਟਾ ਹੋ ਰਹੇ ਨੇ। ਉੱਥੇ ਹੀ ਨੋਵਾ ਸਕੋਸ਼ੀਆ 'ਚ ਮਿਨੀਮਮ ਵੇਜਸ ਹੁਣ $16.50 ਹੋ ਜਾਣਗੇ। ਗੌਰਤਲਬ ਹੈ ਕਿ ਨੂਨਾਵਟ ਤੋਂ ਬਾਅਦ ਸਭ ਤੋਂ ਵੱਧ ਮਿਨੀਮਮ ਵੇਜਸ BC ਵਿੱਚ ਨੇ, ਜੋ $17.85 ਨੇ। ਤੇ ਨਾਲ ਹੀ ਦੱਸ ਦਈਏ ਕਿ ਅਲਬਰਟਾ ਦੇ ਵਿੱਚ ਪ੍ਰਤੀ ਘੰਟਾ ਮਿਨੀਮਮ ਵੇਜਸ $15 ਤੇ ਬਰਕਰਾਰ ਨੇ, ਜੋ ਕਿ 2018 ਦੇ ਵਿੱਚ ਉਸ ਸਮੇਂ ਦੀ ਪ੍ਰੀਮੀਅਰ ਵੱਲੋਂ ਨਿਰਧਾਰਤ ਕੀਤੇ ਗਏ ਸਨ।